ਵਿੱਕੀ ਨੂੰ ਤੁਸੀਂ ਜਾਣਦੇ ਹੋ ਸਾਰੇ। ਵਿੱਕੀ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕੀਤੀਆਂ, ਜਿਹੜੇ ਹਾਲਾਤ 'ਚ ਬੱਚੇ ਨੂੰ ਇਸ ਨੂੰ ਲੈ ਕੇ ਆਏ ਸੀ ਅਸੀਂ। ਤੇ ਅੱਜ ਵਿੱਕੀ ਸਰੀਰਕ ਤੌਰ ਤੇ ਠੀਕ ਆ, ਪਰ ਮਾਨਸਿਕ ਤੌਰ ਤੇ ਬਿਲਕੁਲ ਠੀਕ ਨਹੀਂ, ਕਿਉਂਕਿ ਲੋਕ ਦੱਸਦੇ ਆ ਵੀ ਇਹਨੂੰ ਬੱਚੇ ਨੂੰ ਨਿੱਕੇ ਹੁੰਦੇ ਨੂੰ ਬਹੁਤ ਕੁੱਟਿਆ ਜਾਂਦਾ ਸੀ, ਇਹਦੇ ਸਿਰ 'ਚ ਮਾਰੀਆਂ ਜਾਂਦੀਆਂ ਸੀ, ਜਿਹਦੇ ਕਰਕੇ ਇਹਦੀ ਆਹ ਪ੍ਰੋਬਲਮ ਆਈ। ਔਰ ਲੋਕ ਦੱਸਦੇ ਆ ਇਹਦੀ ਮੰਮੀ ਵੀ ਚਿੱਟਾ ਲਾਉਂਦੀ ਸੀਗੀ, ਨਸ਼ਾ ਕਰਦੇ ਸੀ, ਭੰਗ ਪੀਂਦੇ ਸੀ ਬਹੁਤ ਜ਼ਿਆਦਾ, ਡੈਡੀ ਵੀ। ਹੁਣ ਮਦਰ ਇੰਨੀ ਨਸ਼ੇ ਦੇ ਵਿੱਚ ਲਿਪਤ ਰਹਿੰਦੀ ਸੀ ਤੇ ਇਹ ਬੱਚਾ ਦੁੱਧ ਪੀਂਦਾ ਸੀ ਉਹਦਾ, ਤੇ ਉਹ ਨਸ਼ੇ ਵਾਲਾ ਦੁੱਧ ਜਦੋਂ ਇਹ ਪੀਂਦਾ ਸੀ ਬੱਚਾ, ਤੇ ਇਹਦੇ ਤੇ ਵੀ ਉਹਦੇ ਬਹੁਤ ਸਾਰੇ ਨਸ਼ੇ ਦੇ ਸਿੰਪਟਮ ਆ ਜਿਹੜੇ ਬੱਚੇ ਦੇ ਵਿੱਚ ਵੀ ਆ ਗਏ। ਤੇ ਫਿਰ ਇਸ ਬੱਚੇ ਨੂੰ ਅਸੀਂ ਜਦੋਂ ਲੈ ਕੇ ਆਏ ਆ ਦਿੜਬੇ ਤੋਂ, ਉਹ ਮੰਜ਼ਰ ਦੇਖ ਕੇ ਰੂਹ ਕੰਬਦੀ ਸੀ। ਪਰ ਅੱਜ ਚੌਵੀ ਘੰਟੇ ਕੇਅਰ ਦੇ ਵਿੱਚ ਆ ਵਿੱਕੀ ਵੀਰਾ। ਸਾਡੇ ਕੋਲੇ ਜਦੋਂ ਆਇਆ ਸੀ, ਵੀਰੇ ਦੇ ਪੈਰ ਦੇ ਵਿੱਚ ਕੀੜੇ ਪਏ ਹੋਏ ਸੀ, ਬਹੁਤ ਪੈਰ ਖਰਾਬ ਸੀ ਵੀਰੇ ਦਾ। ਕਿਸੇ ਟਾਈਮ ਵੀਰੇ ਕੋਲੇ ਆਪਦੀ ਨੋਵਾ ਗੱਡੀਆਂ ਸੀ, ਵਧੀਆ ਕੰਮਕਾਰ ਸੀਗਾ, ਬਸ ਅਪਸੈਟ ਹੋ ਗਿਆ, ਸਭ ਕੁਝ ਵਿਕ ਗਿਆ, ਸੜਕਾਂ ਤੇ ਆ ਗਿਆ ਸੀ ਵੀਰਾ। ਤੇ ਪਰ ਉਹਦੇ ਰੰਗਾਂ ਨੂੰ ਉਹੀ ਜਾਣੇ। ਵੀਰੇ ਦੇ ਜਿਹੜੇ ਹਾਲਾਤ ਹੋਏ ਹੀ ਹੋਏ ਉਸ ਟਾਈਮ ਤਰਨ ਤਾਰਨ ਸਾਹਿਬ ਤੋਂ ਆਇਆ ਸੀ ਵੀਰਾ, ਪਰ ਅੱਜ ਹੀ ਪਿਛਲੇ ਕਰੀਬ ਇੱਕ ਸਾਲ ਤੋਂ ਵੱਧ ਹੋ ਗਿਆ ਸਮਾਂ ਵਿੱਕੀ ਦੀ ਕੇਅਰ ਕਰਦਾ ਬਾਈ। ਇੱਕ ਬਾਪ ਵਾਂਗ, ਇੱਕ ਬਾਪ ਆਪਣੇ ਬੇਟੇ ਨਾਲ ਰਹਿੰਦਾ ਜਿਵੇਂ, ਉਸ ਤਰੀਕੇ ਨਾਲ ਵੀਰਾ ਸਾਰਾ ਦਿਨ ਵਿੱਕੀ ਦੇ ਨਾਲ ਰਹਿੰਦਾ। ਵੀਰੇ, ਤੁਹਾਡਾ ਪਿੰਡ ਕਿਹੜਾ ਸੀ?
ਠੱਕਰਪੁਰਾ।
ਹੈ?
ਠੱਕਰਪੁਰਾ।
ਠੱਕਰਪੁਰਾ ਪਿੰਡ ਆ, ਠੀਕ ਹੈ। ਤੁਹਾਡਾ ਪੂਰਾ ਨਾਂ ਕੀ ਆ?
ਮਲਕੀਤ।
ਮਲਕੀਤ ਆ। ਮਲਕੀਤ ਬਾਈ, ਹੁਣ ਕਿਵੇਂ ਵਿੱਕੀ ਅੱਗੇ ਨਾਲ ਕੁਝ ਤੁਹਾਨੂੰ ਫਰਕ ਲੱਗਦਾ ਪਿਆ ਜਦੋਂ ਦਾ ਆਇਆ?
ਹਾਂ, ਪਿਆ ਫਰਕ ਪਈ।
ਹੁਣ ਆਖੇ ਵੀ ਲੱਗ ਜਾਂਦਾ, ਟਿਕ ਕੇ ਬੈਠਾ ਵੀ ਰਹਿੰਦਾ ਹਨਾ?
ਹਾਂ, ਅਕਲ। ਬੈਠਾ ਹੀ ਰਹਿੰਦਾ।
ਹਾਂ, ਪਹਿਲਾਂ ਤਾਂ ਟਿਕਦਾ ਹੀ ਨਹੀਂ ਸੀ ਇਹ।
ਨਹੀਂ ਟਿਕਦਾ।
ਪਹਿਲਾਂ ਤਾਂ ਵਿੱਕੀ ਨੂੰ ਘਰੇ ਤੁਸੀਂ ਦੇਖਿਆ ਹੀ ਹੈ, ਸੰਗਲ ਨਾਲ ਬੰਨ੍ਹ ਕੇ ਰੱਖਦੇ ਸੀ ਰੱਸੇ ਨਾਲ। ਉਹ ਇੱਕ ਸੈਕਿੰਡ ਵੀ ਟਿਕਦਾ ਨਹੀਂ ਸੀ ਇਹ ਬੱਚਾ, ਭੱਜਿਆ ਹੀ ਫਿਰਦਾ ਸੀ, ਭੱਜਿਆ ਹੀ ਫਿਰ, ਜੋ ਚੀਜ਼ ਆ ਗਈ ਮੂੰਹ 'ਚ ਪਾ ਲਈ, ਕੱਪੜੇ ਪਾੜ ਤੇ, ਮਤਲਬ ਲਾਲਾਂ ਸਿੱਟੀ ਜਾਣੀਆਂ ਮੂੰਹ 'ਚੋਂ, ਜੋ ਹੱਥ 'ਚ ਆ ਗਿਆ ਉਹੀ ਖਾ ਲੈਣਾ, ਮੂੰਹ 'ਚ ਪਾ ਲੈਣਾ। ਹੁਣ ਵਿੱਕੀ ਬਹੁਤ ਸ਼ਾਂਤ ਵੀ ਰਹਿੰਦਾ, ਟਿਕਿਆ ਰਹਿੰਦਾ, ਦਵਾਈ ਚੱਲਦੀ ਆ, ਪਰ ਜੋ ਸੋਝੀ ਚਾਹੀਦੀ ਹੈ ਵਿੱਕੀ ਨੂੰ, ਉਹ ਸੋਝੀ ਨਹੀਂ ਹਜੇ ਆ ਰਹੀ। ਵਿੱਕੀ ਖੜਾ ਹੋ, ਖੜਾ ਹੋ ਜਾ। ਉਹ ਕਿਵੇਂ ਆ ਵਿੱਕੀ ਨਾਮ? ਹਾਂ, ਠੀਕ ਆ ਤੂੰ? ਕੀ ਹਾਲ ਨੇ? ਠੀਕ ਆ ਤੂੰ?
ਵਿੱਕੀ ਵਿੱਕੀ ਦੇ ਜਜ਼ਬਾਤ, ਵਿੱਕੀ ਦੇ ਹਾਸੇ ਠੱਠੇ, ਵਿੱਕੀ ਦੀ ਸਮਝ, ਵਿੱਕੀ ਦੀ ਸੋਝੀ ਮਾਂ-ਬਾਪ ਦੇ ਨਸ਼ੇ ਨੇ ਖਤਮ ਕਰ ਦਿੱਤੀ। ਬਸ ਉਹ ਨਸ਼ੇੜੀ ਸੀ, ਦੋਨੇ ਨਸ਼ਾ ਕਰੀ ਜਾਂਦੇ ਸੀਗੇ ਤੇ ਇਹਨੂੰ ਲੈ ਕੇ ਸੜਕਾਂ ਤੇ ਮੰਗਦੇ ਫਿਰਦੇ ਰਹਿੰਦੇ ਸੀ ਬਸ। ਤੇ ਲੋਕ ਦੱਸਦੇ ਆ ਵੀ ਇਹਨੂੰ ਇੰਨਾ ਕੁੱਟਦੇ ਸੀ, ਇਹਦੇ ਇੰਨੇ ਸਿਰ 'ਚ ਮਾਰਦੇ ਸੀ। ਵਾਹਿਗੁਰੂ ਜੀ ਪਾਤਸ਼ਾਹ। ਬਸ ਅਰਦਾਸ ਕਰਿਓ ਸਾਡੇ ਵਿੱਕੀ ਵਾਸਤੇ, ਵਿੱਕੀ ਦੀ ਚੜ੍ਹਦੀ ਕਲਾ ਵਾਸਤੇ, ਵਿੱਕੀ ਦੇ ਆਉਣ ਵਾਲੇ ਜੀਵਨ ਵਾਸਤੇ, ਅਸੀਂ ਇਹਦੇ ਮਾਂ-ਬਾਪ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।